ਕੱਲ ਵੀ ਸੁਖਬੀਰ ਬਾਦਲ ਇੱਥੇ ਸੀ, ਉਹ ਕਹਿੰਦੇ ਕਿ ਇੱਕ ਸਾਲ 'ਚ ਹੀ ਚੀਕਾਂ ਪੈ ਗਈਆਂ, ਸਿਆਸੀ ਪਾਰਟੀ ਬਣਾਉਣ ਚੱਲੇ ਨੇ।
ਹਾਂਜੀ।
ਵੱਡੇ ਬਾਦਲ ਸਾਹਿਬ ਨੇ ਕਹਿੰਦੇ 16 ਸਾਲ ਜੇਲ੍ਹ ਕੱਟੀ ਹੈ, ਕੀ ਕਹੋਗੇ ਉਹਨਾਂ ਦੇ ਬਿਆਨ ਤੇ?
ਇੱਕੋ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਆਪਣੇ ਕੌਮ ਦੇ ਬੰਦਿਆਂ ਨੂੰ ਜੇਲ੍ਹਾਂ ਤੋਂ ਸੁੱਟੋ। ਇਹਨਾਂ ਦੀ ਇਹੋ ਮਨਸ਼ਾ ਹੈ ਕਿ ਇਹ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਅੱਜ ਉਹ 14 ਤਰੀਕ ਨੂੰ ਮਾਘੀ ਮੁਕਤਸਰ ਮੇਲੇ ਤੇ ਜਦੋਂ ਗੁਰੂ ਸਾਹਿਬ ਨੇ 40 ਮੁਕਤਿਆਂ ਦੀ ਟੁੱਟੀ ਗੰਢੀ ਆ, ਉਸ ਦਿਵਸ ਨੂੰ ਮੁੱਖ ਰੱਖਦੇ ਹੋਏ ਅਸੀਂ ਵੀ ਇੱਥੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਔਰ ਸਰਬਜੀਤ ਸਿੰਘ ਵੱਲੋਂ ਤੇ ਬਾਕੀ ਹੋਰ ਪੰਜਾਬ ਵਾਸੀਆਂ ਵੱਲੋਂ ਅਸੀਂ ਇੱਕ ਸਾਂਝੀ ਇੱਥੇ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਕ ਰਾਜਸੀ ਪਾਰਟੀ ਇਹ ਜਿਹੜੀ ਆ ਪੰਥਕ ਤੌਰ ਤੇ, ਜਿਹੜੇ ਪੰਥਕ ਤੌਰ ਤੇ ਵਿਚਰੂਗੀ, ਉਹਦਾ ਵੀ ਆਗਾਜ਼ ਕਰਨ ਜਾ ਰਹੇ ਹਾਂ। ਇਸ ਕਰਕੇ ਅਸੀਂ ਇਹ ਬਹੁਤ ਵੱਡੀ ਇਕੱਤਰਤਾ ਕਰਕੇ ਸੰਗਤ ਕੋਲੋਂ ਉਹਦੀ ਪ੍ਰਵਾਨਗੀ ਵੀ ਲਵਾਂਗੇ ਤੇ ਸੰਗਤ ਨੂੰ ਸਾਡੀ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਸ 14 ਤਰੀਕ ਨੂੰ ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਸਹਿਯੋਗ ਕਰੋ। ਤੇ ਸਾਨੂੰ ਕੁਛ ਇਹੋ ਜਿਹੀਆਂ ਸ਼ਿਕਾਇਤਾਂ ਵੀ ਮਿਲ ਰਹੀਆਂ ਕਿ ਪ੍ਰਸ਼ਾਸਨ ਕਾਫੀ ਲੋਕਾਂ ਨੂੰ ਡਰਾ ਧਮਕਾ ਵੀ ਰਿਹਾ ਕਿ ਤੁਸੀਂ ਉੱਥੇ ਪਹੁੰਚੋ ਨਾ ਜਾਂ ਉਹਨਾਂ ਦੀਆਂ ਮੀਟਿੰਗਾਂ 'ਚ ਨਾ ਜਾਓ, ਇਹੋ ਜਿਹੇ ਹਾਲਾਤ ਵੀ ਸੁਣਨ 'ਚ ਆ ਰਹੇ ਆ। ਤੇ ਇਸ ਕਰਕੇ ਅਸੀਂ ਕਹਿੰਦੇ ਕਿ ਸਾਰੇ ਤੁਸੀਂ ਡਰ ਭੈ ਤੋਂ ਮੁਕਤ ਹੋ ਕੇ ਇੱਥੇ ਆਓ, ਕੋਈ ਗੱਲ ਨਹੀਂ। ਇੱਕ ਇਹ ਰਾਜਸੀ ਸਿਆਸੀ ਕਾਨਫਰੰਸ ਹੈ, ਇਹਦੇ ਵਿੱਚ ਕੋਈ ਇੱਦਾਂ ਦਾ ਕੋਈ ਆਪਾਂ ਕੋਈ ਆਪਣਾ ਕੋਈ ਗਲਤ ਏਜੰਡਾ ਤਾਂ ਹੈ ਨਹੀਂ ਕਿ ਜਿਹੜਾ ਕਾਨੂੰਨ ਦੇ ਖਿਲਾਫ ਕੋਈ ਗੱਲ ਹੋ ਰਹੀ।
ਬਾਪੂ ਜੀ, ਸਿਆਸੀ ਕਾਨਫਰੰਸ ਕਿਹਦੇ ਵੱਲੋਂ ਕੀਤੀ ਜਾ ਰਹੀ ਹੈ?
ਇਹ ਜੀ ਸਾਡੇ ਵੱਲੋਂ ਬਸ ਸਾਰਿਆਂ ਦੇ ਰਲ ਮਿਲ ਕੇ ਸਰਬਜੀਤ ਹੈ, ਸਰਬਜੀਤ ਸਿੰਘ MP ਹੈ, ਹੋਰ ਸਾਰੇ ਜਿਹੜੇ ਹੈ, ਜਸਕਰਨ ਸਿੰਘ ਵੈਸੇ ਮੇਨ ਰੋਲ ਤੇ ਇਹ ਅੰਮ੍ਰਿਤਪਾਲ ਟੀਮ ਆ ਤੇ ਸਰਬਜੀਤ ਸਿੰਘ ਆ ਤੇ ਬਾਕੀ ਹੋਰ ਸੰਗਤਾਂ ਦਾ ਸਾਰੀਆਂ ਬਹੁਤ ਜਥੇਬੰਦੀਆਂ ਦਾ ਸਹਿਯੋਗ ਹੈ।
ਕੋਈ ਨਾਂ ਲੈ ਦਿਓ ਜੀ। ਜਿਹੜੀ ਸਿਆਸੀ ਪਾਰਟੀ ਗਠਨ ਕਰਨ ਦੀ ਗੱਲ ਚੱਲ ਰਹੀ ਹੈ, ਉਹ ਗਠਿਤ ਹੋ ਗਈ, ਉਹਦੀ ਕਮੇਟੀ ਬਣ ਗਈ ਜਾਂ ਉਹਦਾ ਪ੍ਰੋਸੈਸ ਅਜੇ ਚੱਲਣਾ?
ਹੂੰ ਨਹੀਂ, ਉਹਦਾ ਪ੍ਰੋਸੈਸ ਅਜੇ ਸ਼ੁਰੂ ਹੀ ਹੋਣਾ ਤੇ ਵੈਸੇ 14 ਤਰੀਕ ਨੂੰ ਅਸੀਂ ਉਹਦਾ ਆਗਾਜ਼ ਕਰ ਦਾਂਗੇ। ਉਹ ਕਮੇਟੀ ਬਣਾ ਕੇ ਉਹਦਾ ਜੋ ਵੀ ਫਾਰਮੈਲਟੀਆਂ ਪਾਰਟੀ ਬਣਾਉਣ ਵਾਸਤੇ ਜ਼ਰੂਰੀ ਆ, ਉਹ ਸਾਰੀਆਂ ਅਸੀਂ ਪੂਰੀਆਂ ਕਰਨ ਵਾਸਤੇ ਉਹ ਕਮੇਟੀ ਦੀ ਡਿਊਟੀ ਲਾਵਾਂਗੇ। ਅੱਗੇ ਵਰਕਿੰਗ ਕਮੇਟੀ ਜੋ ਵੀ ਸਟਰਕਚਰ, ਸੰਵਿਧਾਨ ਜਾਂ ਜੋ ਵੀ ਸਾਰੀਆਂ ਚੀਜ਼ਾਂ, ਜੋ ਏਜੰਡਾ ਪਾਰਟੀ ਦਾ, ਉਹ ਸਾਰਾ ਵੱਖ-ਵੱਖ ਕਮੇਟੀਆਂ ਤੈਅ ਕਰਨਾ।
ਜੀ, ਕਮੇਟੀ ਦਾ ਗਠਨ ਕਰ ਰਹੇ ਹਾਂ ਆਪਾਂ ਉਦਣ ਜਾਂ ਪਾਰਟੀ ਹੀ ਉਦਣ ਗਠਨ ਹੋ ਰਹੀ ਹੈ ਜਾਂ ਕਮੇਟੀ ਤੋਂ ਬਾਅਦ ਪਾਰਟੀ ਬਣੇਗੀ, ਉਸ ਦਿਨ ਆਪਣਾ ਏਜੰਡਾ?
ਨਹੀਂ, ਪਾਰਟੀ ਵੈਸੇ ਤਾਂ ਪਾਰਟੀ ਦਾ ਹੀ ਆ। ਪਾਰਟੀ ਨੂੰ ਅਜੇ ਪੂਰੀ ਰੂਪਰੇਖਾ ਦੇਣ ਵਾਸਤੇ ਅਸੀਂ ਉਹ ਕਮੇਟੀ ਕਰਾਂਗੇ ਅਨਾਉਂਸ ਤੇ ਕਮੇਟੀ ਅੱਗੇ ਸਾਰੀ ਉਹ ਪਾਰਟੀ ਦੀ ਜੋ ਗਤੀਵਿਧੀਆਂ, ਜੋ ਫਾਰਮੈਲਟੀਆਂ ਜੋ ਵੀ ਹੈ, ਉਹਦੀਆਂ ਸਾਰੀਆਂ ਪੂਰੀਆਂ ਕਰੂਗੀ।
ਕਾਨਫਰੰਸ ਦੇ ਮੁੱਖ ਬੁਲਾਰੇ ਕੌਣ ਹੋਣਗੇ ਜੀ?
ਮੁੱਖ ਬੁਲਾਰੇ ਵੀ ਅਜੇ ਅਸੀਂ ਇੱਕ ਦੋ ਦਿਨ 'ਚ ਡਿਸਾਈਡ ਕਰਦੇ ਹਾਂ। ਉਹ ਸਾਰੇ ਜਿਹੜੀਆਂ ਚੀਜ਼ਾਂ ਜੇ ਅਸੀਂ ਅੱਜ ਜਗ੍ਹਾ ਜੁਗਾ ਵੀ ਫਾਈਨਲ ਕਰ ਰਹੇ ਸੀ, ਲੋਕਾਂ ਨੂੰ ਅਪੀਲ ਕਰਨ ਵਾਸਤੇ ਆਏ ਹਾਂ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਜੇ ਕਿ ਅਸੀਂ ਕਰਨ ਜਾ ਰਹੇ ਹਾਂ। ਇਹ ਸਾਡਾ ਸੁਨੇਹਾ ਦੇਣ ਵਾਸਤੇ।
ਅਹੁਦੇਦਾਰ ਕੌਣ ਹੋਣਗੇ ਪਾਰਟੀ ਦੇ ਜੀ?
ਹਾਂਜੀ,
ਮੇਨ ਅਹੁਦੇਦਾਰ ਕੌਣ ਹੈ ਜੀ?
ਮੇਨ ਅਹੁਦੇਦਾਰ ਅਜੇ ਫਿਲਹਾਲ ਤੋਂ ਅਸੀਂ 5 ਮੈਂਬਰੀ ਕਮੇਟੀ ਕਰ ਰਹੇ ਹਾਂ, ਉਹਦੀ ਦੇਖ ਰੇਖ 'ਚ ਹੀ ਅੱਗੇ ਸਾਰੇ ਜਿਹੜੇ ਅਹੁਦੇਦਾਰੀਆਂ ਸਾਰੀਆਂ ਜੋ ਜ਼ਿਲ੍ਹਿਆਂ ਦੇ ਜਾਂ ਪੰਜਾਬ ਲੈਵਲ ਦੇ ਜੋ ਵੀ ਹੈ ਸਾਰੇ ਜਿਹੜੇ ਉਹ ਕੀਤੇ ਜਾਣ।
ਸ਼੍ਰੋਮਣੀ ਅਕਾਲੀ ਦਲ ਬਾਦਲ ਲਗਾਤਾਰ ਕਾਨਫਰੰਸ ਕਰਦਾ ਹਰ ਵਾਰੀ ਮਾਘੀ ਤੇ। ਕੱਲ ਵੀ ਸੁਖਬੀਰ ਬਾਦਲ ਇੱਥੇ ਸੀ, ਉਹ ਕਹਿੰਦੇ ਕਿ ਇੱਕ ਸਾਲ 'ਚ ਹੀ ਚੀਕਾਂ ਪੈ ਗਈਆਂ, ਸਿਆਸੀ ਪਾਰਟੀ ਬਣਾਉਣ ਚੱਲੇ ਨੇ।
ਹਾਂਜੀ,
ਵੱਡੇ ਬਾਦਲ ਸਾਹਿਬ ਨੇ ਕਹਿੰਦੇ 16 ਸਾਲ ਜੇਲ੍ਹ ਕੱਟੀ ਹੈ, ਕੀ ਕਹੋਗੇ ਉਹਨਾਂ ਦੇ ਬਿਆਨ ਤੇ?
ਇਹ ਜੀ ਮੇਰਾ ਖਿਆਲ ਹੈ ਕਿ ਜੋ 16 ਸਾਲ ਵੀ ਉਹ ਵੀ ਝੂਠ ਬੋਲ ਰਹੇ ਆ। ਬਾਦਲ ਸਾਹਿਬ ਨੇ 16 ਸਾਲ ਨਹੀਂ ਕੱਟੀ ਤੇ ਸੁਖਬੀਰ ਬਾਦਲ ਨੇ ਕਿੰਨੇ ਸਾਲ ਕੱਟੀ ਹੈ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ। ਇਹ ਕੋਈ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਆਪਣੇ ਕੌਮ ਦੇ ਬੰਦਿਆਂ ਨੂੰ ਜੇਲ੍ਹਾਂ ਤੋਂ ਸੁੱਟੋ। ਇਹਨਾਂ ਦੀ ਇਹੋ ਮਨਸ਼ਾ ਹੈ ਕਿ ਇਹ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਇਹ ਇਹਨਾਂ ਦੀ ਇਹੋ ਮਨਸ਼ਾ ਹੈ। ਇਸ ਕਰਕੇ ਇਹ ਉਹਨਾਂ ਦੀਆਂ ਗੱਲਾਂ ਤੇ ਕੋਈ ਨਹੀਂ, ਉਹਨਾਂ ਨੂੰ ਤਾਂ ਹੁਣ ਕੌਮ ਨੇ ਨਕਾਰ ਦਿੱਤਾ, ਉਹ ਐਵੇਂ ਹੱਥ ਪੈਰ ਮਾਰ ਰਹੇ ਆ, ਪਰ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰੂਗੀ। ਉਹ ਤੇ ਅਕਾਲ ਤਖਤ ਤੋਂ ਵੀ ਭਗੌੜੇ ਹੋ ਗਏ। ਉਹ ਜੋ ਉਹਨਾਂ ਨੇ ਆਪਣੇ ਸਾਰੇ ਗੁਨਾਹ ਵੀ ਮੰਨ ਲਏ ਕਿ ਜੋ ਅਸੀਂ ਕੌਮ ਨਾਲ ਐਡੇ ਵੱਡੇ ਧ੍ਰੋਹ ਕਮਾਏ ਆ, ਤੇ ਉਦੋਂ ਬਾਅਦ ਚ ਵੀ ਉਹਨਾਂ ਦੀ ਕੋਈ ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ, ਤੇ ਫਿਰ ਵੀ ਉਹ ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ, ਉਹ ਜਥੇਦਾਰਾਂ ਦੇ ਉੱਪਰ ਵੀ ਉਹਨਾਂ ਨੂੰ ਬਲੇਮ ਕਰ ਰਹੇ ਆ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾਵੇ, ਅਸੀਂ ਪਾਕ ਸਾਫ਼ ਹੋ ਜਾਈਏ।
ਜਸਵੀਰ ਸਿੰਘ ਰੋਡੇ ਤੁਹਾਡੇ ਨਾਲ, ਮਤਲਬ ਉਹ ਕਹਿੰਦਾ ਮੈਂ ਕਾਫੀ ਸਰਬਜੀਤ ਦੀ ਵੀ ਮਦਦ ਕੀਤੀ ਹੈ ਤੇ ਅੰਮ੍ਰਿ* ਤਪਾਲ ਸਿੰਘ ਦੇ ਨਾਲ ਵੀ ਹਰ ਥਾਂ ਖੜ੍ਹੇ ਹਾਂ, ਪਰ ਪਾਰਟੀ ਬਣਾਉਣ ਤੋਂ ਪਹਿਲਾਂ ਸਾਨੂੰ ਪੁੱਛਿਆ ਨਹੀਂ ਗਿਆ।
ਹਾਂ, ਨਹੀਂ ਇਹ ਜੀ ਹੁਣ ਦੇਖੋ, ਇੱਕ ਪਾਰਟੀ ਸਿਆਸੀ ਪਾਰਟੀ ਉਹਨਾਂ ਦੀ ਵੀ ਹੈਗੀ ਹੈ, ਪੰਥਕ, ਇੰਟਰਨੈਸ਼ਨਲ ਪੰਥਕ ਦਲ, ਤੇ ਹੋਰ ਵੀ ਤਰ੍ਹਾਂ ਦੀ ਸਾਰੇ ਸਾਰੇ ਆਪੋ ਆਪਣੀ ਜਗ੍ਹਾ ਤੇ ਹੈਗੇ ਆ। ਤੇ ਉਹਦੇ ਇੱਕ ਅਸੀਂ ਵੀ ਇਹ ਚੀਜ਼ ਆਪਣੇ ਤੌਰ ਤੇ ਇੱਕ ਖੜੀ ਕਰ ਰਹੇ ਹਾਂ ਤੇ ਸਾਰੇ ਬਾਕੀ ਅਸੀਂ ਉਹਨਾਂ ਦੇ ਆਸ਼ੀਰਵਾਦ ਚਾਹੁੰਦੇ ਹਾਂ, ਸਾਰੇ ਉਹਨਾਂ ਦਾ ਸਹਿਯੋਗ ਚਾਹੁੰਦੇ ਹਾਂ। ਅਸੀਂ ਕੋਈ ਉਹਨਾਂ ਦੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਹਾਂ ਕਿ ਕੋਈ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਹਾਂ।
ਜਿਵੇਂ ਜਸਕਰਨ ਸਿੰਘ ਤੁਹਾਡੇ ਨਾਲ ਬੈਠੇ ਨੇ, ਕਾਹਨ ਸਿੰਘ ਵਾਲਾ, ਇਹਨਾਂ ਦਾ ਵੀ ਅਕਾਲੀ ਦਲ ਫਤਿਹ ਆ। ਕੋਸ਼ਿਸ਼ ਕਰੋਗੇ ਸਾਰੇ ਅਕਾਲੀ ਦਲ ਇਕੱਠੇ ਹੋ ਜਾਣ ਜਿੰਨੇ ਉਹ ਐਂਟੀ ਨੇ ਜਾਂ ਕੁਛ ਇਸ ਤਰ੍ਹਾਂ ਬਣੇਗਾ?
ਨਹੀਂ, ਅਸੀਂ ਸਾਰਿਆਂ ਨੂੰ ਹੀ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਸਮੱਸਿਆ ਜੋ ਵੀ ਅੱਜ ਤੱਕ ਹੋ ਰਿਹਾ, ਪੰਜਾਬ ਦੇ ਹਾਲਾਤ ਬਣੇ ਪਏ ਆ, ਇਹ ਤੇ ਮੇਰੇ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਂਗੇ ਤੇ ਫੇਰ ਹੀ ਸਾਡਾ ਕੋਈ ਗੁਜ਼ਾਰਾ ਹੋ ਸਕਦਾ।
ਅਕਾਲ ਤਖਤ ਦੇ
ਮੈਂ ਸਵਾਲ ਨੂੰ
ਗੁਰਪ੍ਰਤਾਪ ਸਿੰਘ ਵਡਾਲਾ ਨੇ ਜਿਹੜੇ,
ਜਥੇਦਾਰ ਵੱਲੋਂ ਇੱਕ ਹੁਕਮ ਵੀ ਹੋਇਆ ਜੀ ਵੀ ਵੱਖ-ਵੱਖ ਭਾਂਡੇ ਸਮੇਟ ਕੇ ਇੱਕ ਥਾਂ ਇਕੱਠੇ ਹੋ ਅਕਾਲ ਤਖਤ ਦੇ ਝੰਡੇ ਥੱਲੇ, ਤੇ ਆਪਾਂ ਉਹ ਦੂਜੇ ਮਤਲਬ ਦੂਜਿਆਂ ਨੂੰ ਇਕੱਠੇ ਕਰਦੇ ਕਰਦੇ ਹੋਰ ਨਵੇਂ ਭਾਂਡੇ ਖਿਲਾਰ ਰਹੇ ਉਹਨਾਂ ਤੋਂ।
ਹਾਂਜੀ, ਨਹੀਂ ਉਹ ਨਹੀਂ, ਇਹ ਦੇਖੋ ਜੀ, ਜਥੇਦਾਰ ਸਾਹਿਬ ਨੇ ਜਦੋਂ ਉਹ ਦੋ ਧਿਰਾਂ ਨੂੰ ਜਿਹੜੀਆਂ ਬਾਗੀ ਤੇ ਦਾਗੀ ਸੀ ਉਹਨਾਂ ਨੂੰ ਵੀ ਉਹਨਾਂ ਨੇ ਹੁਕਮ ਦਿੱਤਾ, ਉਹਨਾਂ ਵਾਸਤੇ ਹੀ ਉਹ ਹੁਕਮਨਾਮਾ ਉਹਨਾਂ ਨੇ ਉਹਨਾਂ ਨਾਲ ਸਾਰੇ ਪੰਥ ਦੇ ਬਾਕੀ ਜਥੇਬੰਦੀਆਂ ਨੂੰ ਕਿਸੇ ਨੂੰ ਉਹਨਾਂ ਨੇ ਨਾਲ ਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜਾ ਅਕਾਲ ਤਖਤ ਦਾ ਹੁਕਮ ਹੈ ਉਹ ਉਹਨਾਂ ਤੇ ਹੀ ਆ, ਉਹਨਾਂ ਦੂਜੀਆਂ ਧਿਰਾਂ ਨੂੰ ਮੰਨਿਆ ਨਹੀਂ, ਇਸ ਕਰਕੇ ਦੂਜੀਆਂ ਹੋਰ ਵੀ ਵੱਖ-ਵੱਖ ਧਿਰਾਂ ਹੈਗੀਆਂ ਤੇ ਇਹ ਮਸਲਾ।
ਜਿਸ ਤਰ੍ਹਾਂ ਜੀ ਪਿਛਲੇ ਸਮੇਂ ਦੇ ਵਿੱਚ
ਗੁਰਪ੍ਰਤਾਪ ਸਿੰਘ ਵਡਾਲਾ ਜੀ ਜਿਹੜੇ ਉਹਨਾਂ ਦਾ ਗਰੁੱਪ ਆ, ਉਹਦੇ ਬਾਰੇ ਤੁਸੀਂ ਕੀ ਵਿਚਾਰ ਆ ਤੁਹਾਡੇ ਜੀ, ਨਾਲ ਆਉਣਾ ਚਾਹਣ ਜਾਂ?
ਹਾਂਜੀ, ਨਹੀਂ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਸਾਰੇ ਆਪਾਂ ਰਲ ਮਿਲ ਕੇ ਚੱਲੀਏ, ਪਰ ਫਿਰ ਵੀ ਅਸੀਂ ਕੁਛ ਇਹੋ ਜਿਹੀਆਂ ਸ਼ਰਤਾਂ ਸਾਡੀਆਂ ਹੋਣਗੀਆਂ ਤੇ ਆਪਾਂ ਤੈਅ ਕਰਾਂਗੇ ਕਿ ਜਿਹੜੇ ਜਿਹੜੇ ਬੰਦਿਆਂ ਨੇ ਕੌਮ ਨਾਲ ਉਸ ਟਾਈਮ ਤੇ ਕੋਈ ਨੁਕਸਾਨ ਕੀਤਾ ਜਾਂ ਉਹ ਇਹਨਾਂ ਦੇ ਨਾਲ ਵਿਚਰਦੇ ਰਹੇ ਆ, ਜਿੰਨੇ ਕੁ ਦੋਸ਼ੀ ਹੈ, ਉਹ ਕੋਈ ਕਈ ਉਹਨਾਂ ਚੋਂ ਉਦੋਂ ਵੱਧ ਵੀ ਦੋਸ਼ੀ ਹੈਗੇ ਆ। ਇਸ ਕਰਕੇ ਆਪਾਂ ਸਾਰੇ ਜਣੇ ਇਹ ਤਾਂ ਬਾਅਦ ਚ ਫੈਸਲਾ ਕਰਾਂਗੇ ਕਿ ਕਿਹੜਾ ਜਿਹੜਾ ਬੰਦਾ ਸਹੀ ਪੰਥ ਨਾਲ ਖੜਾ ਰਿਹਾ, ਪੰਥ ਦੇ ਹੱਕ 'ਚ, ਉਹ ਆਪਣੀ ਰਾਜਸੀ ਤਾਕਤ ਵਾਸਤੇ ਨਹੀਂ, ਪੰਥ ਵਾਸਤੇ ਲੜਦਾ ਰਿਹਾ, ਉਹੋ ਜਿਹੇ ਬੰਦਿਆਂ ਨਾਲ ਅਸੀਂ ਵਿਚਾਰ ਕਰਾਂਗੇ ਨਾਲ।
ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਵੀਰ ਸ਼ੁਰੂ ਕੀਤੀ ਸੀ ਨਸ਼ਿਆਂ ਦੇ ਖਿਲਾਫ, ਤੇ ਤੁਹਾਡਾ ਕੀ ਕਦਮ ਹੋਏਗਾ ਜਦੋਂ ਨਵਾਂ ਅਕਾਲੀ ਦਲ ਬਣ ਜਾਏਗਾ, ਉਹ ਪੰਜਾਬ 'ਚ ਲੈ ਕੇ ਜਾਓਗੇ ਇਸ ਮੁਹਿੰਮ ਨੂੰ?
ਨਹੀਂ, ਇਹ ਸਭ ਤੋਂ ਵੱਡੀ ਸਮੱਸਿਆ ਅੱਜ ਜਿਹੜੀ ਸਾਡੀ ਨੌਜਵਾਨੀ ਦੀ ਹੈ, ਨਸ਼ਿਆਂ ਦੀ ਹੈ।
ਹਾਂਜੀ।
ਪੰਜਾਬ ਨਸ਼ਿਆਂ ਤੋਂ ਐਡਾ ਪੀੜਤ ਹੈ ਕਿ ਜਦੋਂ ਤੁਸੀਂ ਆਹ ਵਿਚਰਦੇ ਆ ਤਾਂ ਸਾਨੂੰ ਹੁਣ ਪਤਾ ਲੱਗਦਾ ਕਿ ਲੋਕ ਕਿੰਨੇ ਪਰੇਸ਼ਾਨ ਹੈ। ਤੇ ਜੋ ਅੰਮ੍ਰਿਤਪਾਲ ਨੂੰ ਜਿਤਾਇਆ, ਉਹ ਵੀ ਇਸੇ ਵਿਸ਼ੇ ਤੇ ਹੀ ਲੋਕਾਂ ਨੇ ਬਹੁਤ, ਉਹ ਲੋਕਾਂ ਨੂੰ ਉਮੀਦ ਆ ਕਿ ਜੇ ਅੰਮ੍ਰਿਤਪਾਲ ਬਾਹਰ ਆ ਜਾਂਦਾ ਤੇ ਸ਼ਾਇਦ ਸਾਡੇ ਬੱਚੇ ਬਚ ਸਕਦੇ ਆ, ਸਾਡੀ ਜਿਹੜੀ ਨੌਜਵਾਨੀ।
ਫੰਡ ਕਿੱਥੋਂ ਆਊਗਾ ਆਪਣੇ ਕੋਲੇ ਪਾਰਟੀ?
ਫੰਡ ਇਹ ਜਿਹੜੀ ਸੰਗਤਾਂ ਕੋਲ ਕਿਸੇ ਚੀਜ਼ ਦੀ ਕਮੀ ਹੈ ਜੀ? ਸੰਗਤਾਂ ਦੀ ਇਹ ਲੋਕ ਸਭਾ ਇਲੈਕਸ਼ਨ ਲਈ ਸਾਡੇ ਕੋਲ 1 ਰੁਪਈਆ ਵੀ ਨਹੀਂ ਸੀ। ਤੇ ਸਾਰਾ ਕੁਝ ਇਹ ਚੀਜ਼ ਹੈ ਕਿ ਅਸੀਂ ਕੋਈ ਸ਼ਰਾਬਾਂ ਪਿਆ ਕੇ, ਕੋਈ ਵੋਟਾਂ ਖਰੀਦ ਕੇ ਥੋੜ੍ਹੀ ਅਸੀਂ ਇਹ ਕੰਮ ਕਰਨਾ।
ਕਿਤੇ ਨਾ ਕਿਤੇ।
ਅਸੀਂ ਤੇ ਲੋਕਾਂ ਦੀ ਰਾਏ ਨਾਲ, ਸੰਗਤ ਦੇ ਸਹਿਯੋਗ ਨਾਲ ਹੀ ਅੱਗੇ ਵਧਣਾ। ਇਸ ਕਰਕੇ ਇਸ ਚੀਜ਼ ਦੀ ਵੀ ਜਦੋਂ ਸੰਗਤ ਉੱਠ ਪੈਂਦੀ ਆ, ਆਹ ਦੋ ਲੋਕ ਸਭਾ ਸੀਟਾਂ ਤੇ ਅਸੀਂ ਦੇਖਿਆ ਕਿ ਕੁਝ ਵੀ ਨਹੀਂ ਸੀ ਹੈਗਾ, ਡੀਜ਼ਲ ਪਾਉਣ ਵਾਸਤੇ ਪੈਸੇ ਨਹੀਂ ਸੀ ਹੈਗੇ, ਤੇ ਫਿਰ ਵੀ ਦੇਖੋ ਕਿੱਡੇ ਮਾਰਜਨ ਨਾਲ ਲੋਕਾਂ ਨੇ ਜਿਤਾ ਦਿੱਤਾ। ਜਦੋਂ ਲੋਕ ਜਾਗ ਪੈਂਦੇ ਆ, ਉਦੋਂ ਕੋਈ ਕਿਸੇ ਚੀਜ਼ ਦੀ ਸਮੱਸਿਆ ਨਹੀਂ ਆਉਂਦੀ।
ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੀ ਕੀ ਸਥਿਤੀ ਹੈ ਜੀ?
ਸ਼ਹੀਦੀ ਜੋੜ ਮੇਲੇ ਤੇ ਤੁਸੀਂ ਨਵੀਂ ਪਾਰਟੀ ਤਾਂ ਚਲੋ ਬਣਾਉਣੀ ਹੈ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ ਪੰਥ ਨੂੰ?
ਨਹੀਂ, ਸੰਗਤ ਨੂੰ ਵੀ ਕਹਿੰਦੇ ਆ ਕਿ ਜੋ ਪੰਜਾਬ ਦੇ ਹਾਲਾਤ, ਪੰਜਾਬ ਦੇ ਹਾਲਾਤਾਂ ਨੂੰ ਇਹ ਚੰਗੇ ਪਾਸੇ ਤੋਰਨ ਵਾਸਤੇ ਆਪਾਂ ਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਆਪਾਂ ਸਾਰੇ ਜਣੇ ਰਲ ਮਿਲ ਕੇ ਧਰਮ, ਜਾਤ, ਮਜ਼ਹਬ ਤੋਂ ਉੱਠ ਕੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਸਾਰੇ ਜਣੇ ਇੱਕੋ ਮੁੱਠ ਹੋਈਏ ਤੇ ਇੱਕ ਮੁੱਠ ਹੋ ਕੇ ਆਪਾਂ ਹੰਭਲਾ ਮਾਰੀਏ, ਆਪਣੀ ਨੌਜਵਾਨੀ ਨੂੰ ਬਚਾਈਏ। ਜੋ ਆਪਣੇ ਹਾਲਾਤ ਬਣੇ ਪਏ ਆ, ਜੋ ਇੱਥੇ ਪ੍ਰਵਾਸ ਦੀ ਸਮੱਸਿਆ ਵੱਧ ਰਹੀ ਆ, ਜਾਂ ਅਸੀਂ ਇੱਥੋਂ ਪ੍ਰਵਾਸ ਕਰ ਰਹੇ ਆ, ਸਾਡੀ ਇੱਥੇ ਦਿਨੋਂ ਦਿਨ ਪੰਜਾਬੀਆਂ ਦੀ ਜਿਹੜੀ ਅਸਲੀ ਵਾਰਸ ਪੰਜਾਬ ਦੇ ਉਹਨਾਂ ਦੀ ਗਿਣਤੀ ਘਟ ਰਹੀ, ਉਹ ਸਾਰੇ ਚਿੰਤਾ ਦਾ ਵਿਸ਼ਾ। ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਹੰਭਲਾ ਮਾਰੀਏ।